ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ। ਆਪਾਂ ਵੀ ਠੀਕ ਠਾਕ ਆ ਵੀ। ਹੋਰ ਸੁਣਾਓ, ਸਾਰੇ ਕਿਵੇਂ ਹੋ? ਠੀਕ ਹੋ? ਚਲੋ ਠੀਕ ਹੀ ਚਾਹੀਦੀ ਆ, ਸਾਰੇ ਵਧੀਆ ਚਾਹੀਦੇ ਆ। ਤੇ ਠੰਡ ਆ ਜਿਹੜੀ ਆਉਣੀ ਸ਼ੁਰੂ ਹੋ ਗਈ ਆ, ਤੇ ਅੱਜ ਫਿਰ ਆਪਾਂ ਇੱਕ ਛੋਟੀ ਜਿਹੀ ਰੈਮਡੀ ਲੈ ਕੇ ਆਏ ਤੁਹਾਡੇ ਵਾਸਤੇ ਭੈਣਾਂ ਲਈ, ਜਿਹੜੀ ਕਿ ਇੰਨੀ ਵਧੀਆ ਹੈਗੀ ਆ। ਤੇ ਇੱਕ ਭੈਣ ਦੇ ਕਮੈਂਟ ਦਾ ਰਿਪਲਾਈ ਵੀ ਆ, ਠੀਕ ਆ। ਤੇ ਇੱਕ ਭੈਣ ਦਾ ਕਮੈਂਟ ਸੀ ਵੀ ਜਿਹੜਾ ਮਤਲਬ ਫੇਸ ਹੈ ਨਾ ਕਾਲਾ ਕਾਲਾ ਹੋਇਆ ਪਿਆ, ਠੀਕ ਆ, pigmentation ਆ। Pigmentation ਲਈ ਆਪਾਂ ਤੁਹਾਨੂੰ ਇੱਕ ਇੰਨੀ ਵਧੀਆ ਚੀਜ਼ ਦੱਸਾਂਗੇ ਜਿਹਦੇ ਨਾਲ ਤੁਹਾਡਾ ਬਹੁਤ ਛੇਤੀ ਖਤਮ ਹੋ ਜਾਣਗਾ, ਬਹੁਤ ਛੇਤੀ pigmentation ਆ ਜਿਹੜੀ ਖਤਮ ਹੋ ਜੂਗੀ। ਬਸ ਤੁਸੀਂ ਟਰਾਈ ਕਰਦੇ ਰਹਿਣਾ ਹੋਊਗਾ ਉਸ ਚੀਜ਼ ਨੂੰ, ਤੇ ਮਤਲਬ ਰਿਜ਼ਲਟ ਬਹੁਤ ਵਧੀਆ ਉਸ ਚੀਜ਼ ਦਾ, ਠੀਕ ਆ। ਕੋਈ ਜ਼ਿਆਦਾ ਮਹਿੰਗੀ ਨਹੀਂ, ਕੋਈ ਆਏਂ ਨਹੀਂ ਵੀ ਤੁਹਾਨੂੰ ਖਾਸ ਲੈ ਕੇ ਆਉਣੀ ਪਊਗੀ। ਬਸ ਤੁਸੀਂ ਕੀ ਕਰਨਾ, ਤੁਸੀਂ ਮਤਲਬ ਤੁਹਾਡੀ ਰਸੋਈ 'ਚ ਹੀ ਪਈ ਹੋਊਗੀ ਤਕਰੀਬਨ ਉਹ ਚੀਜ਼, ਤੇ ਬਾਕੀ ਤੁਹਾਡੇ ਕੋਲੇ ਹੋਊਗੀ, ਕਿਉਂਕਿ ਆਪਾਂ ਬਹੁਤ ਸਾਰੇ ਉਹ ਮਤਲਬ ਹੋਮ ਰੈਮਡੀ ਦੇ ਵਿੱਚ ਉਹ ਚੀਜ਼ ਆ ਜਿਹੜੀ ਯੂਜ਼ ਕਰਦੇ ਆ, ਠੀਕ ਆ। ਤੇ ਉਹ ਚੀਜ਼ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਉਹ ਕਿਹੜੀ ਚੀਜ਼ ਆ। ਉਹ ਹੈਗੀ ਆ ਮਲੱਠੀ ਪਾਊਡਰ, ਜਿਹੜਾ ਆਪਾਂ ਤੁਹਾਨੂੰ ਦੱਸਿਆ ਹੀ ਹੋਇਆ। ਮਲੱਠੀ ਪਾਊਡਰ, ਮਲੱਠੀ ਸੀਰਮ, ਮਲੱਠੀ ਪੈਕ, ਮਲੱਠੀ ਸਕਰੱਬ, ਇਹਨੂੰ ਯੂਜ਼ ਕਰਨਾ ਨਹੀਂ ਛੱਡਣਾ ਤੁਸੀਂ, ਨਹੀਂ ਛੱਡਣਾ। ਕੋਈ ਵੀ ਫੇਸ ਦੀ ਪ੍ਰੋਬਲਮ, ਕਿਸੇ ਵੀ ਤਰ੍ਹਾਂ ਦੀ pigmentation ਆ, ਉਹ ਜਿਹੜੀ ਆ ਰਿਮੂਵ ਹੋ ਜੂਗੀ, ਠੀਕ ਆ। ਉਹਨੂੰ ਵਰਤਣ ਦਾ ਤਰੀਕਾ ਆ, ਆਪਣੇ ਕੋਲੇ ਮਲੱਠੀ ਪਾਊਡਰ ਆ ਤੇ ਇੱਕ ਲੈਣਾ ਆਪਾਂ ਗੁਲਾਬ ਜਲ, ਠੀਕ ਆ। ਜਿਨ੍ਹਾਂ ਦੀ ਸਕਿਨ ਡਰਾਈ ਆ ਉਹ ਗ੍ਰੇਸਲੀਨ ਲਾ ਪਾ ਲੈਣ, ਜਿਨ੍ਹਾਂ ਦੀ ਆਇਲੀ ਆ ਉਹ ਚਾਹੇ ਨਾ ਪਾਉਣ, ਉਹ ਕੋਈ ਦਿੱਕਤ ਨਹੀਂ ਹੈਗੀ। ਜੇ ਹੈਗੀ ਆ ਤਾਂ ਤੁਸੀਂ ਪਾ ਲਿਓ, ਕੋਈ ਗੱਲ ਨਹੀਂ। ਸਰਦੀ ਆ, ਸਰਦੀ ਦੇ ਵਿੱਚ ਇਹ ਵਧੀਆ ਮੋਇਸਚਰਾਈਜ਼ਰ ਇੱਕ, ਠੀਕ ਆ, ਆਪਣੀ ਸਕਿਨ ਵਧੀਆ ਰਹਿੰਦੀ ਆ। ਤੇ ਇਹਨੂੰ ਆਪਾਂ ਹੁਣ ਪੈਕ ਬਣਾਉਣਾ ਕਿਵੇਂ, ਆਪਾਂ ਤੁਹਾਨੂੰ ਉਹ ਦੱਸ ਦਿੰਦੇ। ਜਿਨ੍ਹਾਂ ਦੇ pigmentation ਹੈਗੀ ਆ ਉਹਦੇ ਲਈ ਇਹ ਚੀਜ਼ ਹੈਗੀ ਆ, ਜਾਂ ਜਿਨ੍ਹਾਂ ਦਾ ਸਕਿਨ ਆ ਜਿਹੜੀ ਕਾਲੀ ਹੋਈ ਪਈ ਆ ਵੀ ਬਹੁਤ ਜ਼ਿਆਦਾ, ਉਹਨਾਂ ਲਈ ਬਹੁਤ ਵਧੀਆ ਇਹ ਇੱਕ ਪੈਕ ਆ। ਤੇ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਇਹ ਲਗਾਉਣਾ ਕਿਵੇਂ ਆ ਤੇ ਬਣਾਉਣਾ ਕਿਵੇਂ ਆ, ਠੀਕ ਆ। ਆਪਾਂ ਨੂੰ ਮਲੱਠੀ ਜਿਹੜੀ ਆ ਵੀਹ ਤੀਹ ਰੁਪਈਆਂ ਦੀ ਲਿਆ ਕੇ ਤੁਸੀਂ ਜਾਂ ਤਾਂ ਘਰੇ ਪੀਸ ਲਓ। ਇਹ ਮੇਰਾ ਤਾਂ ਮਾਰਕੀਟ ਵਾਲਾ, ਪਹਿਲਾਂ ਮੈਂ ਘਰੇ ਪੀਸੀ ਸੀ। ਘਰੇ ਬਈ ਥੋੜ੍ਹਾ ਜਿਹਾ ਪਾਊਡਰ ਨਿਕਲਦਾ ਵਾਹਵਾ ਸਾਰੇ ਚੋਂ, ਕਿਉਂਕਿ ਉਹ ਲੱਕੜ ਜਿਹੀ ਜ਼ਿਆਦਾ ਨਿਕਲ ਜਾਂਦੀ ਹੈ ਤੇ ਮਾਰਕੀਟ 'ਚੋਂ ਵਧੀਆ ਆ ਜਾਂਦਾ ਹੈਗਾ, ਠੀਕ ਆ। ਉਹ ਲੈ ਆਇਓ ਤੁਸੀਂ। ਚਲੋ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕਿਵੇਂ ਬਣਾਉਣਾ ਹੁਣ ਇਹ। ਸਭ ਤੋਂ ਪਹਿਲਾਂ ਤਾਂ ਆਪਾਂ ਇੱਕ
ਚਾਹੀਦੀ ਹੈ ਸਭ ਤੋਂ ਪਹਿਲਾਂ ਕੌਲੀ ਆ, ਦੇਖੋ ਆਪਣੇ ਕੋਲੇ ਕੌਲੀ ਆ। ਫਿਰ ਚਾਹੀਦਾ ਮਲੱਠੀ ਪਾਊਡਰ, ਠੀਕ ਆ। ਆਪਾਂ ਇਹ ਬਾਜ਼ਾਰ ਵਾਲਾ ਹੀ ਲਿਆ ਹੋਇਆ ਮਲੱਠੀ ਪਾਊਡਰ। ਮੇਰੀ ਕੰਚ ਦੀ ਕੌਲੀ ਟੁੱਟ ਗਈ ਹੈ, ਇਸ ਕਰਕੇ ਫਿਰ ਮੈਂ ਹੁਣ ਇਹੀ ਕੌਲੀ ਯੂਜ਼ ਕਰਦੀ ਹਾਂ। ਹਜੇ ਤੱਕ ਮੇਰੇ ਕੋਲੋਂ ਉਹ ਬਾਈ ਨਹੀਂ ਕੀਤੀ ਗਈ ਕੰਚ ਦੀ ਕੌਲੀ। ਲਓ ਜੀ, ਆਪਾਂ ਇੰਨਾ ਕੁ ਪਾ ਲੈਣਾ ਆਪਦੇ ਫੇਸ ਦੇ ਹਿਸਾਬ ਨਾਲ, ਤੁਸੀਂ ਦੇਖ ਲਓ, ਮਤਲਬ ਸਪੂਨ ਕੁ ਬਹੁਤ ਆ ਬਸ, ਮਤਲਬ ਛੋਟਾ ਬਿਲਕੁਲ ਸਪੂਨ ਆ। ਹੈਗੀ ਆ ਗਲੇਸਰੀਨ, ਲਓ ਜੀ, ਆਪਾਂ ਦੇਖੋ ਕਿੰਨੀ ਕੁ ਪਾਉਣੀ, ਥੋੜ੍ਹੀ ਜਿਹੀ ਇਹ ਪਾਉਣੀ ਆਪਾਂ, ਠੀਕ ਆ। ਇਹ ਤਾਂ ਇੱਕ ਮੋਇਸਚਰਾਈਜ਼ਰ ਵਾਸਤੇ ਆ, ਜੇ ਤੁਹਾਡੇ ਕੋਲ ਹੈਗੀ ਆ ਤਾਂ ਪਾ ਲਓ, ਜੇ ਨਹੀਂ ਹੈਗੀ ਤੁਸੀਂ ਇਸ ਚੀਜ਼ ਨੂੰ ਸਕਿੱਪ ਕਰ ਸਕਦੇ ਹੋ। ਅਤੇ ਲਓ ਜੀ, ਆਹ ਹੈਗਾ ਗੁਲਾਬ ਜਲ। ਇਹ ਗੁਲਾਬ ਜਲ ਅਤੇ ਮਲੱਠੀ ਦਾ ਹੀ ਕਮਾਲ ਆ ਬਸ, ਠੀਕ ਆ। ਗਲੇਸਰੀਨ ਤਾਂ ਆਪਾਂ ਉਹਦੇ ਵਾਸਤੇ ਪਾਈ ਆ, ਮੋਇਸਚਰਾਈਜ਼ ਕਰਨ ਵਾਸਤੇ ਆਪਦੇ ਫੇਸ ਨੂੰ। ਜੇ ਡਰਾਈ ਸਕਿਨ ਆ, ਜਿਨ੍ਹਾਂ ਦੀ ਆਇਲੀ ਉਹ ਸਕਿੱਪ ਕਰ ਸਕਦੇ ਸੀ। ਅਤੇ ਬਸ ਇਹਦਾ ਪੇਸਟ ਆ ਜਿਹੜਾ ਆਪਾਂ ਗੁਲਾਬ ਜਲ ਦੇ ਵਿੱਚ ਹੀ ਬਣਾਉਣਾ। ਲਓ ਜੀ, ਚੰਗੀ ਤਰ੍ਹਾਂ ਆਪਾਂ ਕਰ ਲਾਂਗੇ ਇਹਨੂੰ ਮਿਕਸ। ਲਓ ਜੀ, ਆਪਾਂ ਕਰ ਲਿਆ ਇਹਨੂੰ ਚੰਗੀ ਤਰ੍ਹਾਂ ਮਿਕਸ ਅਤੇ ਹੁਣ ਆਪਾਂ ਇਹਨੂੰ ਕਰਾਂਗੇ ਆਪਣੇ ਫੇਸ 'ਤੇ ਅਪਲਾਈ। ਅਪਲਾਈ ਕਰਨ ਤੋਂ ਪਹਿਲਾਂ ਤੁਸੀਂ ਆਪਦੇ ਫੇਸ ਨੂੰ ਚੰਗੀ ਤਰ੍ਹਾਂ ਵਾਸ਼ ਕਰਨਾ, ਮਤਲਬ ਪੂਰਾ ਕਲੀਨ ਹੋਣਾ ਚਾਹੀਦਾ, ਕੋਈ ਡਸਟ ਵਗੈਰਾ ਨਹੀਂ ਹੋਣੀ ਚਾਹੀਦੀ। ਅਤੇ ਫੇਸ ਆ ਜਿਹੜਾ ਤੁਸੀਂ ਕਿਸੇ ਮਰਜ਼ੀ ਨਾਲ ਕਲੀਨ ਕਰ ਸਕਦੇ ਹੋ। ਲਓ ਜੀ, ਆਪਾਂ ਜਿਹੜਾ ਗੁਲਾਬ ਜਲ ਵਾਲੀ ਸ਼ੀਸ਼ੀ ਨੂੰ ਬੰਦ ਕਰਦੇ ਕਿਤੇ ਡੁੱਲ ਨਾ ਜਾਵੇ। ਮੇਰਾ ਥੋੜ੍ਹਾ ਜਿਹਾ ਰਹਿ ਗਿਆ ਮਲੱਠੀ ਪਾਊਡਰ। ਇਹ ਤੁਹਾਡੀ pigmentation ਪੂਰੀ ਤਰ੍ਹਾਂ Remove ਕਰ ਦੂਗਾ। ਜੇ ਕਾਲਾ ਹੋਇਆ ਚਿਹਰਾ ਤੁਹਾਡਾ ਪੂਰੀ ਤਰ੍ਹਾਂ Remove ਹੋ ਜਾਊਗਾ, ਸਾਫ਼ ਹੋ ਜਾਊਗਾ, ਇੰਨਾ ਕਲੀਅਰ ਕਲਰ ਹੋ ਜੂ ਤੁਹਾਡਾ, ਦੇਖੀਏ ਤੁਸੀਂ। ਇਹਨੂੰ ਟਰਾਈ ਡੇਲੀ ਕਰਨਾ ਜਿਨ੍ਹਾਂ ਨੂੰ ਜ਼ਿਆਦਾ ਪ੍ਰੋਬਲਮ ਆ। ਆਪਾਂ ਮਿਕਸ ਕਰ ਲਿਆ ਚੰਗੀ ਤਰ੍ਹਾਂ। ਹਾਂ ਦੇਖੋ, ਹੁਣ ਆਪਣਾ ਫੇਸ ਆ ਜਿਹੜਾ ਪੂਰੀ ਤਰ੍ਹਾਂ ਕਲੀਨ ਕੀਤਾ ਹੋਇਆ, ਆਪਾਂ ਧੋਤਾ ਹੋਇਆ, ਸਾਫ਼ ਕੀਤਾ ਹੋਇਆ। ਮੈਂ ਆਪਣੇ ਫੇਸ ਵਾਸ਼ ਨਾਲ, ਤੁਸੀਂ ਕਿਸੇ ਨਾਲ ਵੀ, ਜਿਹੜੇ ਨਾਲ ਵੀ ਆਪਦਾ ਫੇਸ ਆ ਜਿਹੜਾ ਵਾਸ਼ ਕਰਦੇ, ਤੁਸੀਂ ਉਹਦੇ ਨਾਲ ਹੀ ਕਰ ਸਕਦੇ ਹੋ। ਅਤੇ ਇਹਨੂੰ ਆਪਾਂ ਐਵੇਂ ਅਪਲਾਈ ਕਰ ਲੈਣਾ ਆਪਦੇ ਫੇਸ 'ਤੇ ਪੂਰੀ ਤਰ੍ਹਾਂ ਪੈਕ ਦੀ ਤਰ੍ਹਾਂ। ਦੇਖੋ ਤੁਸੀਂ, ਐਵੇਂ ਆਪਾਂ ਪੂਰੇ ਫੇਸ 'ਤੇ ਇਹਨੂੰ ਅਪਲਾਈ ਕਰ ਲੈਣਾ, ਠੀਕ ਆ। ਜਿੰਨਾ ਕੁ ਆਪਾਂ ਪਤਲਾ ਪੈਕ ਲਗਾਉਣਾ ਨੇ, ਜ਼ਿਆਦਾ ਨਾ ਮਤਲਬ ਗਾੜਾ ਨਾ ਰੱਖਿਓ, ਕਿਉਂਕਿ ਫਿਰ ਇਹ ਗਾੜਾ ਨਾ ਇਹ ਟਿਕਦਾ ਨਹੀਂ ਹੈਗਾ, ਇਸ ਕਰਕੇ ਥੋੜ੍ਹਾ ਜਿਹਾ ਪਤਲਾ ਲਾਉਣਾ ਇਹ। ਇਸ ਚੀਜ਼ ਦਾ ਖਾਸ ਧਿਆਨ ਰੱਖਣਾ ਤੁਸੀਂ ਵੀ ਪਤਲਾ ਥੋੜ੍ਹਾ ਜਿਹਾ ਲਾਉਣਾ, ਇਹ ਗਾੜਾ ਗਾੜਾ ਨਾ ਕਰਿਓ। ਬਹੁਤ ਵਧੀਆ ਚੀਜ਼ ਆ ਇਹ ਮਲੱਠੀ, ਇੰਨੀ ਕੁ ਵਧੀਆ ਚੀਜ਼ ਆ ਨਾ, ਬਹੁਤ ਜ਼ਿਆਦਾ ਵਧੀਆ। ਲਓ ਜੀ, ਆਪਾਂ ਸਾਰੇ ਫੇਸ 'ਤੇ ਇਹਨੂੰ ਅਪਲਾਈ ਕਰ ਲੈਣਾ ਐਵੇਂ।
ਜਿੰਨਾ ਕੁ ਆਪਾਂ ਬਣਾਇਆ ਸੀ ਆਪਣਾ ਸਾਰਾ ਜਿਹੜਾ ਕਿ ਫਿਨਿਸ਼ ਹੋ ਗਿਆ, ਦੇਖੋ ਤੁਸੀਂ। ਲਓ ਜੀ, ਆਹ ਦੇਖ ਲਓ, ਠੀਕ ਆ। ਅਤੇ ਹੁਣ ਆਪਾਂ ਇਹਨੂੰ ਪੂਰੇ ਵੀਹ ਤੋਂ ਪੱਚੀ ਮਿੰਟ ਆਪਾਂ ਇਹਨੂੰ ਪੂਰਾ ਸੁੱਕਣ ਦੇਣਾ, ਠੀਕ ਆ। ਫਿਰ ਆਪਾਂ ਇਹਨੂੰ ਸਾਫ਼ ਕਿਵੇਂ ਕਰਨਾ ਆਪਾਂ ਤੁਹਾਨੂੰ ਉਹ ਦੱਸਾਂਗੇ। ਹੁਣ ਵੀਹ ਪੱਚੀ ਮਿੰਟ ਆਪਾਂ ਲਗਾ ਕੇ ਇਹਨੂੰ ਰੈਸਟ ਕਰਨੀ ਹੈ, ਮਤਲਬ ਇਹ ਥੋੜ੍ਹਾ ਜਿਹਾ ਡਰਾਈ ਹੋਊਗਾ, ਜਿਵੇਂ ਜਿਵੇਂ ਆਪਣਾ ਫੇਸ ਆ ਥੋੜ੍ਹਾ ਜਿਹਾ ਟਾਈਟ ਹੋਊਗਾ। ਲਓ ਜੀ, ਹੁਣ ਆਪਾਂ ਵੀਹ ਪੱਚੀ ਮਿੰਟ ਜਿਹੜਾ ਕਿ ਪੂਰਾ ਸੁੱਕਣ ਵਾਸਤੇ ਤੱਕ ਇਹਦੀ ਵੇਟ ਕਰਾਂਗੇ। ਫਿਰ ਆਪਾਂ ਤੁਹਾਨੂੰ ਅੱਗੇ ਦਿਖਾਉਣੇ ਇਹਨੂੰ ਵਾਸ਼ ਕਿਵੇਂ ਕਰਨਾ, ਠੀਕ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਵੀਡੀਓ ਸਕਿੱਪ ਨਾ ਕਰਿਆ ਕਰੋ। ਸਾਰੀਆਂ ਭੈਣਾਂ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਲਓ ਜੀ, ਹੁਣ ਆਪਾਂ ਵੀਹ ਮਿੰਟ ਰੈਸਟ ਕਰਦੇ ਹਾਂ। ਲਓ ਜੀ, ਆਹ ਦੇਖੋ ਤੁਸੀਂ, ਹੁਣ ਆਪਣਾ ਇਹ ਪੂਰੀ ਤਰ੍ਹਾਂ ਸੁੱਕ ਗਿਆ। ਪੂਰੇ ਆਪਾਂ ਨੂੰ ਪੱਚੀ ਮਿੰਟ ਹੋ ਗਏ। ਦੇਖੋ, ਹੁਣ ਆਪਾਂ ਵਾਸ਼ ਕਿਵੇਂ ਕਰਨਾ। ਇੱਕ ਐਵੇਂ ਦਾ ਟਾਵਲ ਲੈਣਾ, ਤੁਸੀਂ ਕਾਟਨ ਵੀ ਲੈ ਸਕਦੇ ਹੋ। ਇਹਨੂੰ ਆਪਾਂ ਗਿੱਲਾ ਕਰਨਾ, ਠੀਕ ਆ। ਲਓ ਜੀ, ਆਪਾਂ ਜਿਹੜਾ ਕਿ ਟਾਵਲ ਆ ਇਹ ਗਿੱਲਾ ਕਰ ਲਿਆ, ਰੁਮਾਲ ਆਪਣੇ ਕੋਲ ਛੋਟਾ, ਠੀਕ ਆ। ਦੇਖੋ ਤੁਸੀਂ, ਨਾਰਮਲ ਵਾਟਰ ਦੇ ਨਾਲ ਗਿੱਲ ਮਤਲਬ ਗਿੱਲਾ ਕਰ ਲੈਣਾ ਇਹਨੂੰ ਅਤੇ ਐਵੇਂ ਕਰਕੇ ਸਾਫ਼ ਕਰਨਾ। ਫਿਰ ਤੁਸੀਂ ਸਿੱਧਾ ਵਾਸ਼ ਨਹੀਂ ਕਰਨਾ, ਇਹਦੇ ਨਾਲ ਜਿਹੜੀ ਡਸਟ ਆ ਪੂਰੀ ਤਰ੍ਹਾਂ ਕਲੀਨ ਹੋ ਜੂਗੀ, ਅੰਦਰ ਤੱਕ ਸਾਫ਼ ਹੋਊਗਾ। ਤੁਸੀਂ ਧੋਣਾ ਨਹੀਂ ਹੈਗਾ ਸਿੱਧਾ, ਜਿਵੇਂ ਕਾਟਨ ਵੀ ਲੈ ਸਕਦੇ ਹੋ, ਕਾਟਨ ਨਾਲ ਵੀ ਕਰ ਸਕਦੇ, ਵਾਈਪਸ ਵਗੈਰਾ ਨਾਲ ਵੀ ਕਰ ਸਕਦੇ ਹੋ, ਪਰ ਜੇ ਐਵੇਂ ਦੇ ਹੈਂਕੀ ਨਾਲ ਕਰੋਗੇ ਤਾਂ ਜ਼ਿਆਦਾ ਬੈਸਟ। ਆਪਾਂ ਚੰਗੀ ਤਰ੍ਹਾਂ ਇਹਨੂੰ ਕੀ ਸਾਫ਼ ਕਰ ਲਿਆ, ਦੇਖੋ ਤੁਸੀਂ। ਹੁਣ ਆਪਾਂ ਇੱਕ ਵਾਰੀ ਆਪਾਂ ਫੇਰ ਗਿੱਲਾ ਕਰਕੇ ਦੁਬਾਰਾ ਸਾਫ਼ ਕਰ ਲਾਂਗੇ ਇਹਨੂੰ ਸਾਫ਼ ਪਾਣੀ ਨਾਲ। ਕਰਨ ਸਾਰ ਤੁਹਾਨੂੰ ਰਿਜ਼ਲਟ ਇੱਕਦਮ ਮਿਲੂਗਾ। ਜੇਕਰ ਤੁਹਾਡਾ ਫੇਸ ਕਾਲਾ ਹੋਇਆ ਹੋਇਆ ਤਾਂ ਪੂਰੇ ਤਰ੍ਹਾਂ ਨਾਲ ਜਿਹੜਾ ਕਿ ਸਾਫ਼ ਹੋ ਜਾਊਗਾ ਅਤੇ ਜਿਹੜੀ ਕਿ pigmentation ਆ ਹੌਲੀ ਹੌਲੀ ਰਿਮੂਵ ਹੋ ਜਾਊਗੀ। ਦੇਖੋ ਤੁਸੀਂ ਰਿਜ਼ਲਟ, ਦੇਖੋ ਤੁਸੀਂ ਹੁਣ ਕਰਨ ਤੋਂ ਬਾਅਦ ਇੱਕਦਮ ਦੇਖੋ।
ਲਓ ਜੀ, ਦੇਖੋ, ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਟਰਾਈ ਜ਼ਰੂਰ ਕਰਿਓ। ਚਲੋ ਠੀਕ ਆ, ਮਿਲਦੇ ਹਾਂ ਕੱਲ੍ਹ ਨੂੰ ਫਿਰ ਕੁਛ ਨਵਾਂ ਲੈ ਕੇ। ਅੱਜ ਲਈ ਇੰਨੇ ਕਾਫੀ ਆ। ਅਤੇ ਹੁਣ ਆਪਾਂ ਲਾਵਾਂਗੇ ਮਲੱਠੀ ਸੀਰਮ ਉੱਪਰ ਦੀ। ਉਹ ਆਪਾਂ ਕਿਵੇਂ ਯੂਜ਼ ਕਰਦੇ ਨੇ, ਉਹ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਆਹ ਆਪਣਾ ਨਵਾਂ ਬਣਾਇਆ ਹੋਇਆ, ਹਜੇ ਬਣਿਆ ਨਹੀਂ। ਆਹ ਆਪਣੇ ਪੁਰਾਣੇ 'ਚੋਂ ਹੀ ਆਪਾਂ ਲੈ ਲੈਂਦੇ ਹਾਂ, ਜਿਹੜਾ ਪਹਿਲਾਂ ਦਾ ਬਣਿਆ ਹੋਇਆ ਆਪਣਾ। ਦੇਖੋ, ਪੂਰਾ ਯੈਲੋ ਯੈਲੋ ਹੋਇਆ ਪਿਆ। ਦੇਖੋ ਤੁਸੀਂ, ਜਮਾਂ ਬਿਲਕੁਲ ਸੁੱਕ ਗਈਆਂ ਲੱਕੜਾਂ, ਮਾੜਾ ਜਿਹਾ ਰਹਿ ਗਿਆ ਥੱਲੇ। ਮੈਂ ਕਿਹਾ ਕਾਹਨੂੰ ਇਹਨੂੰ ਸਿੱਟਣਾ, ਆਪਾਂ ਹਜੇ ਇਹਨੂੰ ਯੂਜ਼ ਕਰਦੇ, ਕਿਉਂਕਿ ਹਜੇ ਮੇਰਾ ਨਵਾਂ ਜਿਹੜਾ ਕਿ ਤਿਆਰ ਨਹੀਂ ਹੋਇਆ। ਅਤੇ ਐਵੇਂ ਲਾ ਕੇ ਮੈਂ ਇਹਨੂੰ ਡੇਲੀ ਰਾਤ ਨੂੰ ਵੀ ਲਾਉਣੀ ਆ, ਦਿਨੇ ਵੀ ਲਗਾ ਲੈਂਦੀ ਹੁਣ ਤਾਂ ਮੈਂ। ਦੇਖੋ ਤੁਸੀਂ, ਹੁਣ ਤੁਸੀਂ ਗਲੋ ਦੇਖੋ ਇੱਕਦਮ। ਕੁਛ ਵੀ ਲਗਾਉਣ ਦੀ ਲੋੜ ਨਹੀਂ ਫੇਸ 'ਤੇ, ਔਰ ਕੋਈ ਵੀ ਮਤਲਬ ਮੇਕਅਪ ਦਾ ਸਮਾਨ ਕੁਛ ਨਹੀਂ ਲਾਉਣ ਦੀ, ਸਿੰਪਲ ਲਿਪਸਟਿਕ ਲਗਾ ਕੇ, ਬਿੰਦੀ ਲਗਾ ਕੇ ਤੁਸੀਂ ਪੂਰੇ ਤੁਹਾਡੇ ਫੇਸ 'ਤੇ ਜਿਹੜਾ ਕਿ ਗਲੋ ਆਊਗਾ। ਲਓ ਜੀ, ਦੇਖੋ।